ਦੋਸਤੋ, ਘਬਰਾਉਣ ਦੀ ਕੋਈ ਲੋੜ ਨਹੀਂ ਕਿਉਂਕਿ ਪੰਜਾਬ ਪੁਲਿਸ ਸਾਡੇ ਨਾਲ ਹੈ। ਸਿੱਧੂ ਮੂਸੇਵਾਲਾ ਅੱਜ ਸਾਡੇ ਵਿੱਚ ਨਹੀਂ ਰਿਹਾ, ਪਰ ਘਬਰਾਉਣ ਦੀ ਕੋਈ ਲੋੜ ਨਹੀਂ ਕਿਉਂਕਿ ਪੰਜਾਬ ਪੁਲਿਸ ਸਾਡੇ ਨਾਲ ਹੈ। ਕਬੱਡੀ ਦੇ ਪਲੇਅਰ ਵੀ ਜਿਹੜੇ ਹੁਣ ਕਈ ਸਾਡੇ ਵਿੱਚ ਨਹੀਂ ਰਹੇ, ਪਰ ਘਬਰਾਉਣ ਦੀ ਤਾਂ ਵੀ ਕੋਈ ਲੋੜ ਨਹੀਂ ਕਿਉਂਕਿ ਪੰਜਾਬ ਪੁਲਿਸ ਸਾਡੇ ਨਾਲ ਹੈ। ਇਸੇ ਤਰ੍ਹਾਂ ਸਕੂਲਾਂ ਦੇ ਵਿੱਚ ਇੱਕ ਮੇਲ ਆਉਂਦੀ ਹੈ ਜਿਹਦੇ ਵਿੱਚ ਦੱਸਿਆ ਜਾਂਦਾ ਕਿ ਗਿਆਰਾਂ ਸਕੂਲ ਜਿਹੜੇ ਆ ਬਲਾਸਟ ਜਿਹੜੇ ਆ ਕਰ ਦਿੱਤੇ ਜਾਣਗੇ, ਪਰ ਫਿਰ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਕਿਉਂਕਿ ਪੰਜਾਬ ਪੁਲਿਸ ਸਾਡੇ ਨਾਲ ਹੈ। ਹੁਣ ਤੁਹਾਨੂੰ ਸਕਰੀਨ ਦੇ ਵਿੱਚ ਉਹ ਵੀਡੀਓ ਦਿਖਾਉਂਦੇ ਆ, ਜਦੋਂ ਸਕੂਲ ਨੂੰ ਧਮਕੀ ਆਈ ਉਸ ਤੋਂ ਬਾਅਦ ਜਿਹੜਾ ਸਕੂਲ ਪ੍ਰਸ਼ਾਸਨ ਹੈ ਉਹਨਾਂ ਨੇ ਸਮਝਦਾਰੀ ਦਿਖਾਉਂਦੇ ਹੋਏ ਸਕੂਲ ਦੀ ਲਾਈਟਾਂ ਜਿਹੜੀਆਂ ਬੰਦ ਕੀਤੀਆਂ ਤੇ ਸਕੂਲ ਦੇ ਵਿੱਚੋਂ ਜਿਹੜੇ ਬੱਚੇ ਸਾਰੇ ਆ ਬਾਹਰ ਗਰਾਊਂਡ ਦੇ ਵਿੱਚ ਬੁਲਾਣੇ ਸ਼ੁਰੂ ਕਰਤੇ।
ਸਾਰੀ ਜਿਹੜੀ ਪ੍ਰੋਸੈਸ ਹੈ, ਉਹ ਕਾਰਵਾਈ ਇਸ ਵੇਲੇ ਚੱਲਦੀ ਪਈ ਹੈ। ਫਿਲਹਾਲ ਕੋਈ ਘਬਰਾਉਣ ਦੀ ਲੋੜ ਨਹੀਂ ਹੈ।
ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਿਆ ਕਿ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਇਹ ਹੈ ਕਿ ਬਿਲਕੁਲ ਵੀ ਪੈਨਿਕ ਹੋਣ ਦੀ ਲੋੜ ਨਹੀਂ ਹੈ, ਸਾਰੇ ਤੁਹਾਡੇ ਨਾਲ ਹੈ, ਸਿਚੁਏਸ਼ਨ ਜਿਹੜੀ ਹੈ ਸਾਡੇ ਕੰਟਰੋਲ ਦੇ ਵਿੱਚ ਹੈ। ਉਸ ਤੋਂ ਬਾਅਦ ਕਈ ਪੇਰੈਂਟਸ ਜਿਹੜੇ ਆ ਉਹ ਡਰ ਜਾਂਦੇ ਆ ਤੇ ਬੱਚੇ ਜਿਹੜੇ ਆ ਸਕੂਲਾਂ ਦੇ ਵਿੱਚ ਘੱਟ ਆਉਂਦੇ ਆ। ਪਰ ਹੁਣ ਜੇ ਧਿਆਨ ਦਿੱਤਾ ਜਾਵੇ ਪੁਲਿਸ ਪ੍ਰਸ਼ਾਸਨ ਦੇ ਉੱਤੇ, ਤੁਹਾਨੂੰ ਦੱਸ ਦਈਏ ਕਿ ਜੋ ਦਿੱਲੀ ਦੇ ਵਿੱਚ ਬੰਬ ਬਲਾਸਟ ਹੋਇਆ ਸੀਗਾ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਬੱਸ ਸਟੈਂਡ ਦੀ, ਰੇਲਵੇ ਸਟੇਸ਼ਨ ਦੀ ਜਿਹੜੀ ਹੈ ਚੈਕਿੰਗ ਉਹਨਾਂ ਨੇ ਕਰਨੀ ਸ਼ੁਰੂ ਕਰ ਦਿੱਤੀ ਸਿਰਫ ਇੱਕ ਦਿਨ ਲਈ। ਉਸ ਤੋਂ ਬਾਅਦ ਜਿਹੜਾ ਆ ਚੈਕਿੰਗ ਉਹਨਾਂ ਨੇ ਕਰਨੀ ਬੰਦ ਕਰ ਦਿੱਤੀ ਕਿ ਜਿਹੜਾ ਬਲਾਸਟ ਹੋਣਾ ਸੀਗਾ ਸਿਰਫ ਇੱਕੋ ਦਿਨ ਹੋਏਗਾ, ਉਸ ਤੋਂ ਬਾਅਦ ਜਿਹੜਾ ਆ ਨਹੀਂ ਹੋਏਗਾ। ਇਸ ਤਰ੍ਹਾਂ ਸਕੂਲ ਦੇ ਵਿੱਚ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਨੇ ਜਿਹੜੀ ਚੈਕਿੰਗ ਕੀਤੀ ਹੈ ਸਿਰਫ ਇੱਕ ਦਿਨ ਦੀ ਹੀ ਕੀਤੀ ਹੈ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਉੱਥੇ ਨਜ਼ਰ ਨਹੀਂ ਆਇਆ। ਤੁਹਾਨੂੰ ਵੀਡੀਓ ਦੇ ਵਿੱਚ ਸ਼ੇਅਰ ਕਰਨ ਜਾ ਰਹੇ ਹਾਂ ਅਸੀਂ ਅਗਲੇ ਦਿਨ ਦੀ ਜਿਹੜੀ ਵੀਡੀਓ, ਤੁਸੀਂ ਦੇਖ ਸਕਦੇ ਹੋ ਕਿ ਸੜਕਾਂ ਜਿਹੜੀਆਂ ਬਿਲਕੁਲ ਖਾਲੀ ਹੈ, ਕੋਈ ਪੁਲਿਸ ਕਰਮੀ ਉੱਥੇ ਮੌਜੂਦ ਨਹੀਂ, ਕੋਈ ਪੁਲਿਸ ਕਰਮੀ ਦੀ ਕਾਰ ਉੱਥੇ ਮੌਜੂਦ ਨਹੀਂ ਕਿ ਜਿਸ ਵਿਅਕਤੀ ਨੇ ਧਮਕੀ ਦਿੱਤੀ ਸੀ ਜਾਂ ਉਹ ਸ਼ਰਾਰਤ ਸੀਗੀ ਇੱਕ ਤਰ੍ਹਾਂ ਦੀ। ਪਰ ਫਿਰ ਵੀ ਇਸ ਮੈਟਰ ਨੂੰ ਜਿਹੜਾ ਆ ਸੀਰੀਅਸ ਜਿਹੜਾ ਪ੍ਰਸ਼ਾਸਨ ਨੂੰ ਲੈਣਾ ਚਾਹੀਦਾ ਸੀਗਾ। ਪ੍ਰਸ਼ਾਸਨ ਨੇ ਕੋਈ ਵੀ ਜਿਹੜੀ ਆ ਬੰਬ ਸਕੁਆਡ ਟੀਮ ਉੱਥੇ ਨਹੀਂ ਬੁਲਾਈ, ਡੌਗ ਸਕੁਆਡ ਟੀਮ ਜਿਹੜੀ ਆ ਉੱਥੇ ਨਹੀਂ ਬੁਲਾਈ। ਉਸ ਦੇ ਬਾਅਦ ਅਗਲੇ ਦਿਨ ਦੀ ਜੇ ਅਸੀਂ ਗੱਲ ਕਰੀਏ ਤੇ ਅਗਲੇ ਦਿਨ ਵੀ ਕੋਈ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਸਕੂਲਾਂ ਦੇ ਬਾਹਰ ਮੌਜੂਦ ਨਹੀਂ ਸੀਗਾ। ਕਿ ਸਾਰਾ ਧਿਆਨ ਸਿਰਫ ਇੱਕ ਦਿਨ ਹੀ ਪ੍ਰਸ਼ਾਸਨ ਨੇ ਰੱਖਣਾ ਸੀਗਾ ਜਾਂ ਵਾਹ ਵਾਹੀ ਜਿਹੜੀ ਹੈ ਖੱਟਣੀ ਸੀਗੀ? ਪਰ ਨਾ ਹੀ ਪ੍ਰਸ਼ਾਸਨ ਨੇ ਕੋਈ ਆਪਣੀ ਪ੍ਰੋਫੈਸ਼ਨਲ ਜਿਹੜੀ ਹੈ ਬਾਈਟ ਦਿੱਤੀ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ, ਕਿਹਾ ਹੋਵੇ ਕਿ ਅਸੀਂ ਸਕੂਲ ਦੇ ਬਾਹਰ ਜਿਹੜੀ ਹੈ ਸਾਡੀ ਸਿਕਿਉਰਿਟੀ ਲੱਗੀ ਹੋਈ ਹੈ, ਪੁਲਿਸ ਪ੍ਰਸ਼ਾਸਨ ਉੱਥੇ ਮੌਕੇ ਦੇ ਉੱਤੇ ਜਿਹੜਾ ਹੈ ਮੌਜੂਦ ਹੈ, ਕਿਸੇ ਨੂੰ ਵੀ ਪੈਨਿਕ ਹੋਣ ਦੀ ਲੋੜ ਨਹੀਂ। ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਵੀ ਨਾ ਕੋਈ ਵੀਡੀਓ ਪ੍ਰੋਵਾਈਡ ਕਰਵਾਈ ਗਈ ਕਿਸੇ ਨੂੰ, ਨਾ ਹੀ ਕੋਈ ਬਾਈਟ ਦਿੱਤੀ ਗਈ। ਇੱਥੇ ਤੱਕ ਕਿ ਸਕੂਲਾਂ ਨੂੰ ਵੀ ਇੰਨੀ ਜਿਹੜੀ ਹੈ ਗੱਲ ਸ਼ਾਇਦ ਕਹਿ ਦਿੱਤੀ ਹੈ ਕਿ ਪੱਤਰਕਾਰਾਂ ਨੂੰ ਜਿਹੜੀ ਹੈ ਮੇਲਾਂ ਨਹੀਂ ਭੇਜਣੀਆਂ। ਸ਼ਾਇਦ ਇਸੇ ਕਰਕੇ ਜਿਹੜਾ ਸਕੂਲ ਦੇ ਜਿਹੜੇ ਕਲੀਗਸ ਹੈ, ਸਕੂਲ ਦੇ ਜਿਹੜੇ ਟੀਚਰ, ਪ੍ਰਿੰਸੀਪਲ ਹੈ, ਸ਼ਾਇਦ ਇਸੇ ਕਰਕੇ ਪੱਤਰਕਾਰਾਂ ਨਾਲ ਗੱਲਬਾਤ ਵੀ ਨਹੀਂ ਕਰ ਰਹੇ ਤੇ ਜਿਹੜੀ ਹੈ ਮੇਲ ਵੀ ਪ੍ਰੋਵਾਈਡ ਨਹੀਂ ਕਰਵਾ ਸ- ਕਰਵਾ ਰਹੇ। ਹਾਲਾਂਕਿ ਅਸੀਂ ਇਸ ਚੀਜ਼ ਦੀ ਬਿਲਕੁਲ ਵੀ ਪੁਸ਼ਟੀ ਨਹੀਂ ਕਰਦੇ, ਪਰ ਉੱਥੇ ਹੀ ਅੱਜ ਜਿਹੜਾ ਆ ਸਾਡੇ ਫੋਨ ਦੇ ਉੱਤੇ ਇੱਕ ਮੈਸੇਜ ਆਉਂਦਾ ਹੈ। ਤੁਹਾਨੂੰ ਦੱਸ ਦਈਏ ਕਿ WhatsApp ਦੇ ਉੱਤੇ ਇੱਕ ਇਸ ਨੰਬਰ ਤੋਂ ਜਿਹੜਾ ਆ ਸਾਨੂੰ ਮੈਸੇਜ ਆ ਰਿਹਾ। ਪ੍ਰਸ਼ਾਸਨ ਨੂੰ ਵੀ ਉਜਾਗਰ ਕਰਨਾ ਚਾਹਾਂਗੇ ਕਿ ਇਸ ਨੰਬਰ ਤੋਂ ਮੈਸੇਜ ਆ ਰਿਹਾ, ਜਿਹਦੇ ਉੱਤੇ ਸਾਫ਼ ਤੌਰ ਤੇ ਕੀ ਲਿਖਿਆ ਹੈ ਤੁਸੀਂ ਦੇਖ ਹੀ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਇਸ ਮੈਸੇਜ ਦੇ ਵਿੱਚ ਇੱਕ ਨਿਊ ਈਮੇਲ ਥ੍ਰੈਟ ਫਰੋਮ ਜਿਹੜਾ ਦ- ਉਹਨਾਂ ਨੇ ਦੱਸਿਆ ਹੋਇਆ ਕਿ ਕੇ terrorist to Jalandhar school rail. ਉਸ ਤੋਂ ਬਾਅਦ ਇੱਕ ਵਿੱਚ ਮੈਸੇਜ ਦਿੱਤਾ ਜਾਂਦਾ ਹੈ ਕਿ ਤੁਸੀਂ ਯੈਸ ਕਰਨਾ ਚਾਹੁੰਦੇ ਹੋ ਕਿ ਨੋ ਕਰਨੇ ਹੋ। ਹੁਣ ਉੱਥੇ ਤੁਹਾਨੂੰ ਦੱਸ ਦਈਏ ਕਿ ਜਦੋਂ ਇਸ ਨੰਬਰ ਤੇ ਕਾਲ ਕਰਦੇ ਹੋ, ਤੁਸੀਂ ਦੇਖ ਸਕਦੇ ਹੋ ਕਿ ਕਾਲ ਜਿਹੜੀ ਹੈ ਫੇਲਡ ਆਉਂਦਾ ਵਾ। ਜਦੋਂ ਅਸੀਂ ਦੁਬਾਰਾ ਕਾਲ ਕਰਦੇ ਹਾਂ ਤੇ ਸਾਫ਼ ਤੌਰ ਤੇ ਤੇ ਲਿਖਿਆ ਆਉਂਦਾ ਵਾ could not place ਕਾਲ, ਕਿ ਇਹ ਜਿਹੜਾ ਨੰਬਰ ਹੈ ਇਹ ਰਜਿਸਟਰਡ ਹੀ ਹੈ ਨਹੀਂ WhatsApp ਦੇ ਉੱਤੇ। ਸੋ ਉੱਥੇ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਚੀਜ਼ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਬਿਲਕੁਲ ਜਿਹੜਾ ਹੈ ਲਾਈਟਲੀ ਨਾ ਲਿੱਤਾ ਜਾਵੇ। ਇੱਕ ਧਮਕੀ ਪਹਿਲੇ ਸਕੂਲ ਨੂੰ ਆਉਂਦੀ ਹੈ, ਦਿੱਲੀ ਦੇ ਵਿੱਚ ਵੀ ਬਲਾਸਟ ਹੋ ਚੁੱਕਿਆ। ਸਿਰਫ ਇੱਕ ਦਿਨ ਦਾ ਅ, ਇੱਕ ਦਿਨ ਲਈ ਪ੍ਰਸ਼ਾਸਨ ਜਿਹੜਾ ਹੈ ਚੈਕਿੰਗ ਕਰਦਾ, ਉਸ ਤੋਂ ਬਾਅਦ ਪ੍ਰਸ਼ਾਸਨ ਫਿਰ ਕੁੰਭਕਰਨ ਦੀ ਨੀਂਦ ਸੋ ਜਾਂਦਾ ਹੈ। ਸਕੂਲ ਦੇ ਉੱਤੇ ਜੋ ਥ੍ਰੈਟ ਕਾਲ ਆਉਂਦੀ ਹੈ, ਪ੍ਰਸ਼ਾਸਨ ਵੱਲੋਂ ਜਿਹੜਾ ਹੈ ਪਰਚਾ ਦਰਜ ਕੀਤਾ ਜਾ ਰਿਹਾ। ਪ੍ਰਸ਼ਾਸਨ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ, ਪਰਚਾ ਜਿਹੜਾ ਹੈ ਅਸੀਂ ਰਜਿਸਟਰਡ ਕਰ ਦਿੱਤਾ ਗਿਆ। ਬਹੁਤ ਜਲਦੀ ਜਿਹੜੀ ਹੈ ਈਮੇਲ ਕਿੱਥੋਂ ਆਈ ਹੈ, ਉਸ ਬੰਦਿਆਂ ਨੂੰ ਵੀ ਜਿਹੜਾ ਫੜ ਲਿੱਤਾ ਜਾਏਗਾ। ਉਸ ਤੋਂ ਬਾਅਦ ਹੁਣ ਫੋਨਾਂ ਦੇ ਵਿੱਚ ਵੀ ਲੋਕਾਂ ਦੇ ਮੈਸੇਜ ਆਣੇ ਸ਼ੁਰੂ ਹੋ ਗਏ ਆ। ਪਰ ਜੇ ਇਸੇ ਤਰ੍ਹਾਂ ਦੀਆਂ ਚੀਜ਼ਾਂ ਚੱਲਦੀਆਂ ਰਹੀਆਂ ਤੇ ਅ, ਇਹ ਗੱਲ ਵੀ ਕਿਤੇ ਨਾ ਕਿਤੇ ਢੁੱਕਦੀ ਹੈ ਕਿ ਪੰਜਾਬ ਦੇ ਜਿਹੜੇ ਹਾਲਾਤ ਹੈ ਬਹੁਤ ਜ਼ਿਆਦਾ ਜਿਹੜੇ ਆ ਸ਼ਾਇਦ ਖਰਾਬ ਹੋ ਸਕਦੇ ਆ। ਪ੍ਰਸ਼ਾਸਨ ਨੂੰ ਚਾਹੀਦਾ ਕਿ ਕੁੰਭਕਰਨ ਦੀ ਨੀਂਦ ਤੋਂ ਉੱਠ ਕੇ ਹੁਣ ਜਿਹੜਾ ਵਾਕਈ ਵਰਦੀ ਦਾ ਇੱਕ ਵਾਰੀ ਜਿਹੜਾ ਰੋਬ ਦਿਖਾਇਆ ਜਾਵੇ, ਵਧੀਆ ਤਰੀਕੇ ਨਾਲ ਕੰਮ ਕੀਤਾ ਜਾਵੇ, ਤਾਂ ਕਿ ਜਿਹੜੇ ਸ਼ਰਾਰਤੀ ਅਨਸਰ ਆ ਸਾਡੇ ਪੰਜਾਬ ਵੱਲ, ਸਾਡੇ ਜਲੰਧਰ ਸ਼ਹਿਰ ਵੱਲ ਵੀ ਜਿਹੜਾ ਆ ਦੇਖ ਨਾ ਪਾਉਣ। ਹੁਣ ਕਮੈਂਟ ਰਾਹੀਂ ਜ਼ਰੂਰ ਦੱਸਿਓ ਕਿ ਵਾਕਈ ਡਰਨ ਵਾਲੀ ਗੱਲ ਹੈ ਜਾਂ ਨਹੀਂ ਕਿ ਪੰਜਾਬ ਪੁਲਿਸ ਸਾਡੇ ਨਾਲ ਹੈ। ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਜਾਨੂ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਟੀਵੀ, ਜਲੰਧਰ।